ਪੂਰੇ ਪੰਜਾਬ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਤੁਹਾਡਾ ਆਪਣਾ ਤਰਨਪੀਰ ਸਿੰਘ ਸੌਨ ਅੱਜ ਦਿਨ ਸ਼ੁੱਕਰਵਾਰ 27 ਸਤੰਬਰ ਨੂੰ ਅੱਜ ਮੈਂ ਆਪਣੇ ਦਫ਼ਤਰ ਦਾ ਜੋ ਚਾਰ ਸੀਓ ਸੰਭਾਲਿਆ ਅੱਜ ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਅੱਜ ਦਸਵੀਂ ਦਾ ਦਿਹਾੜਾ ਹੈ ਔਰ ਅੱਜ ਵਰਲਡ ਟੂਰਿਜ਼ਮ ਡੇ ਹੈ ਸੋ ਬਤੌਰ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ ਪੂੰਜੀ ਨਿਵੇਸ਼ ਪ੍ਰੋਤਸਾਹਨ ਕਿਰਤ ਵਿਭਾਗ ਪ੍ਰਾਣਾਚਾਰੀ ਵਿਭਾਗ ਉਦਯੋਗ ਤੇ ਵਣਜ ਅਤੇ ਪੇਂਡੂ ਵਿਕਾਸ ਦੇ ਪੰਚਾਇਤੀ ਮੰਤਰੀ ਵੱਜੋਂ ਅੱਜ ਮੈਂ ਆਪਣੇ ਆਫਿਸ ਦੇ ਵਿੱਚ ਅੱਜ ਇਹ ਜਿਹੜਾ ਚਾਰ ਸੰਭਾਲਿਆ ਮੈਂ ਇਸ ਗੱਲ ਤੇ ਪੂਰੇ ਪੰਜਾਬ ਵਾਸੀਆਂ ਨੂੰ ਤਹਿ ਦਿਲ ਦੀ ਗਹਿਰਾਈ ਤੋਂ ਲੱਖ ਲੱਖ ਮੁਾਰਕ ਪਾਦਨ ਔਰ ਧੰਨਵਾਦ ਵੀ ਕਰਨਾ ਪਿਆਰ ਭਰੀ ਸਤਿ ਸ਼੍ਰੀ ਅਕਾਲ